ਗੁਰਬਾਣੀ ਦੀ ਇੰਨੀ ਵੱਡੀ ਬੇਅਦਬੀ ਹੋ ਰਹੀ ਹੈ, ਸਾਰੀ ਜਥੇਬੰਦੀਆਂ ਚੁੱਪ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਮੈਂ ਕਹਿੰਦਾ ਘੋੜੇ ਵੇਚ ਕੇ ਸੁੱਤੀ ਪਈ ਹੈ, ਸਿੱਖ ਸੰਗਤਾਂ ਨਹੀਂ ਬੋਲ ਰਹੀਆਂ। ਮੈਂ ਇਸ ਚੀਜ਼ ਦੇ ਉੱਤੇ ਪਹਿਲੇ ਵੀ ਇੱਕ ਸੈਪਰੇਟ ਵੀਡੀਓ ਬਣਾ ਚੁੱਕਿਆ, ਵਿਸਥਾਰਪੂਰਵਕ ਦੱਸ ਚੁੱਕਿਆ। ਆ Amazon ਦੀ ਵੈਬਸਾਈਟ ਹੈ ਜੀ, ਤੇ Amazon ਦੇ ਉੱਤੇ, ਆ Amazon ਹੈ ਜੀ, ਦੇਖੋ ਬਕਾਇਦਾ Amazon ਦੇ ਉੱਤੇ ਨਿਤਨੇਮ ਦੇ ਗੁਟਕੇ ਜਿਹੜੇ ਨੇ ਉਹ ਸੇਲ ਕੀਤੇ ਜਾ ਰਹੇ ਨੇ। 150 ਰੁਪਏ ਦਾ ਗੁਟਕਾ ਸਾਹਿਬ ਹੈ ਇਹ। ਤੇ ਇਹ ਅੱਜ ਮੈਂ ਸ਼ਿਮਲਾ ਖੜਿਆ ਤੇ ਸ਼ਿਮਲੇ ਵਿੱਚ ਅਗਰ ਮੈਂ ਇਸ ਨੂੰ ਆਰਡਰ ਕਰਦਾ ਹਾਂ, 5 ਤੋਂ ਲੈ ਕੇ 6 ਸਤੰਬਰ ਨੂੰ ਮੇਰੇ ਕੋਲ ਪਹੁੰਚ ਜਾਊਗਾ, 60 ਰੁਪਏ ਡਿਲੀਵਰੀ ਚਾਰਜ ਲੱਗੂਗਾ ਜੀ। ਮੈਨੂੰ ਹੁਣ ਤੁਸੀਂ ਇਹ ਦੱਸ ਦਿਓ ਕਿ 60 ਰੁਪਏ ਡਿਲੀਵਰੀ ਚਾਰਜ ਦੇ ਵਿੱਚ ਕੀ ਇਹ ਗੁਟਕਾ ਸਾਹਿਬ ਪੂਰੀ ਮਰਿਆਦਾ ਦੇ ਤਹਿਤ ਮੇਰੇ ਕੋਲ ਪਹੁੰਚੇਗਾ? ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਗੁਰੂ ਪਿਆਰਿਓ, ਵੱਧ ਤੋਂ ਵੱਧ ਸ਼ੇਅਰ ਕਰਿਓ, ਸਭ ਨੂੰ ਟੈਗ ਕਰੋ, ਸ਼੍ਰੋਮਣੀ ਕਮੇਟੀ ਨੂੰ ਟੈਗ ਕਰੋ, ਜਥੇਬੰਦੀਆਂ ਨੂੰ ਟੈਗ ਕਰੋ ਕਿ ਹੋ ਕੀ ਰਿਹਾ ਸੀ, ਚੁੱਪ ਕਿਉਂ ਸਾਰੇ ਦੇ ਸਾਰੇ? ਮੈਨੂੰ ਦੱਸੋ, 60 ਰੁਪਏ ਡਿਲੀਵਰੀ ਚਾਰਜ ਲਿੱਤਾ ਜਾ ਰਿਹਾ, 60 ਰੁਪਏ ਦੇ ਵਿੱਚ ਕੀ ਇਹ ਮਰਿਆਦਾ ਦੇ ਤਹਿਤ ਸਾਡੇ ਕੋਲ ਪਹੁੰਚੇਗਾ? ਕਿਵੇਂ ਆਏਗਾ ਇਹ ਸਾਡੇ ਕੋਲ? ਸੋਚੋ, ਇਹ ਇੱਕ ਕਾਰਟਨ ਹੋਏਗਾ, ਜਿਸ ਕਾਰਟਨ ਦੇ ਵਿੱਚ ਉੱਥੇ ਹੀ ਬੀੜੀਆਂ ਵੀ ਹੋਣਗੀਆਂ, ਸਿਗਰਟਾਂ ਵੀ ਹੋਣਗੀਆਂ, ਤੰਬਾਕੂ ਵੀ ਹੋਏਗਾ, ਪਤਾ ਨਹੀਂ ਕੀ ਕੁਝ ਹੋਏਗਾ। ਉਸੇ ਕਾਰਟਨ ਦੇ ਵਿੱਚ ਗੁਟਕਾ ਸਾਹਿਬ ਪੈਕ ਹੋਏਗਾ, ਵੱਖ-ਵੱਖ ਥਾਵਾਂ ਤੋਂ ਹੁੰਦੇ ਹੋਏ, ਵੱਖ-ਵੱਖ ਜਗ੍ਹਾ ਤੋਂ ਹੁੰਦੇ ਹੋਏ ਸਾਡੇ ਕੋਲ ਪਹੁੰਚੇਗਾ। ਜਿਹੜਾ ਬੰਦਾ ਲੈ ਕੇ ਆਊਗਾ ਨਾ ਸਾਡੇ ਕੋਲ ਵੀ, ਉਹ ਵੀ ਹੋ ਸਕਦਾ ਬੀੜੀ ਸਿਗਰਟ ਪੀਣ ਵਾਲਾ ਹੋਵੇ, ਤੰਬਾਕੂ ਖਾਣ ਵਾਲਾ ਹੋਵੇ, ਕੁਝ ਵੀ ਹੋ ਸਕਦਾ ਹੈ। ਕੀ 60 ਰੁਪਏ ਦੇ ਵਿੱਚ ਕੋਈ ਅੰਮ੍ਰਿਤਧਾਰੀ ਗੁਰਸਿੱਖ ਮਰਿਆਦਾ ਦੇ ਤਹਿਤ ਮੇਰੇ ਕੋਲ ਇਹ ਗੁਟਕਾ ਸਾਹਿਬ ਪਹੁੰਚਾਊਗਾ? ਮੇਰਾ ਇਹ ਸਵਾਲ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ, ਸਿੱਖ ਜਥੇਬੰਦੀਆਂ ਨੂੰ, ਸਿੱਖ ਸੰਗਤਾਂ ਨੂੰ ਕਿ ਹੋ ਕੀ ਰਿਹਾ ਹੈ? ਅਸੀਂ ਸਾਰੇ ਚੁੱਪ ਕਿਉਂ ਆ, ਬੋਲਦੇ ਕਿਉਂ ਨਹੀਂ? ਇਹ ਕਮੀ ਹੈ ਸਾਡੀ ਕਿ ਇਸ ਤਰੀਕੇ ਦੇ ਨਾਲ ਆਨਲਾਈਨ ਕੋਈ ਵੀ ਆਰਡਰ ਕਰਕੇ, ਕਿੰਨਾ 150 ਰੁਪਏ ਲੱਗਿਆ, 60 ਰੁਪਏ ਡਿਲੀਵਰੀ ਚਾਰਜ, 210 ਰੁਪਏ ਲੱਗੇ। 210 ਰੁਪਏ ਵਿੱਚ ਕੋਈ ਵੀ ਗੁਟਕਾ ਸਾਹਿਬ ਮੰਗਵਾ ਕੇ ਕੀ ਉਹਦੀ ਬੇਅਦਬੀ ਨਹੀਂ ਕਰ ਸਕਦਾ? ਸੋਚ ਕੇ ਦੇਖਿਓ ਕਿ ਗੁਟਕਾ ਸਾਹਿਬ ਦੀ ਬੇਅਦਬੀ ਕਰਨੀ ਬਹੁਤ ਜ਼ਿਆਦਾ ਸੌਖੀ ਅਸੀਂ ਨਹੀਂ ਕਰਤੀ। ਕਿਸ ਤਰੀਕੇ ਦੇ ਨਾਲ ਕਈ ਲੋਕੀ ਕਹਿਣਗੇ ਕਿ ਬਈ ਗੁਰਬਾਣੀ ਦਾ ਪ੍ਰਚਾਰ ਕਰਨ ਦੇ ਲਈ ਗੁਟਕਾ ਸਾਹਿਬ ਸੇਲ ਹੋਣਾ ਜ਼ਰੂਰੀ ਹੈ ਤਾਂ ਕਿ ਲੋਕਾਂ ਤੱਕ ਪਹੁੰਚੇ। ਮੇਰੇ ਹਿਸਾਬ ਨਾਲ ਇਹ ਤਰੀਕਾ ਬਹੁਤ ਜ਼ਿਆਦਾ ਗਲਤ ਹੈ। ਜੇ ਕੋਈ ਪੜ੍ਹਨਾ ਚਾਹੁੰਦਾ ਹੈ, ਮੋਬਾਈਲ ਦੇ ਵਿੱਚ ਐਪਸ ਅਵੇਲੇਬਲ ਨੇ, ਐਪ ਦੇ ਜ਼ਰੀਏ ਪੜ੍ਹਿਆ ਜਾ ਸਕਦਾ ਹੈ। ਮੈਂ 2017 ਦੇ ਵਿੱਚ ਇੱਕ ਵੀਡੀਓ ਬਣਾਈ ਸੀ ਜਿਹਦੇ ਵਿੱਚ ਵਿਸਥਾਰਪੂਰਵਕ ਦੱਸਿਆ ਸੀਗਾ ਕਿ ਇਸ ਐਪ ਦੇ ਵਿੱਚ ਨਿਤਨੇਮ ਵੀ ਹੈ, ਪੂਰਾ ਗੁਰੂ ਗ੍ਰੰਥ ਸਾਹਿਬ ਹੈ ਤੇ ਅਰਥਾਂ ਸਮੇਤ ਅਸੀਂ ਪੜ੍ਹ ਸਕਦੇ ਹਾਂ। ਉਸ ਐਪ ਦੇ ਜ਼ਰੀਏ ਪੜ੍ਹ ਸਕਦੇ ਜੇ ਪੜ੍ਹਨਾ ਚਾਹੀਏ ਤਾਂ। ਇੰਟਰਨੈਟ ਦਾ ਜ਼ਮਾਨਾ ਹੈ, ਆਨਲਾਈਨ ਅਵੇਲੇਬਲ ਹੈ, ਅਰਥਾਂ ਸਹਿਤ ਅਸੀਂ ਪੜ੍ਹ ਸਕਦੇ ਹਾਂ। ਜੇ ਮੰਗਵਾਉਣਾ ਹੀ ਹੈ, ਕਿਸੇ ਮਰਿਆਦਾ ਦੇ ਤਹਿਤ ਮੰਗਵਾਇਆ ਜਾਵੇ, ਕਿਸੇ ਮਰਿਆਦਾ ਦੇ ਤਹਿਤ ਹੀ ਤੁਹਾਡੇ ਕੋਲ ਪਹੁੰਚੇ, ਕਿਉਂਕਿ ਅਸੀਂ ਪਿਆਰ ਗੁਰਬਾਣੀ ਨੂੰ ਕਰਦੇ ਹਾਂ। ਪੋਥੀ ਪਰਮੇਸ਼ਰ ਕਾ ਥਾਨ। ਅਸੀਂ ਗੁਰਬਾਣੀ ਨੂੰ ਪਿਆਰ ਕਰਦੇ ਹਾਂ ਤੇ ਗੁਰਬਾਣੀ ਇਸ ਤਰੀਕੇ ਨਾਲ ਸਾਡੇ ਕੋਲ ਆ ਰਹੀ ਹੈ ਤੇ ਅਸੀਂ ਸਾਰੇ ਚੁੱਪ ਕਰਕੇ ਬੈਠੇ ਹੋਏ ਹਾਂ। ਮੈਨੂੰ ਇਹ ਲੱਗਦਾ ਇਹ ਬਹੁਤ ਜ਼ਿਆਦਾ ਗਲਤ ਹੋ ਰਿਹਾ ਹੈ। ਸ਼੍ਰੋਮਣੀ ਕਮੇਟੀ ਨੂੰ, ਸਿੱਖ ਜਥੇਬੰਦੀਆਂ ਨੂੰ ਤੇ ਸਿੱਖ ਸੰਗਤਾਂ ਨੂੰ ਮੇਰੀ ਹੱਥ ਜੋੜ ਕੇ ਅਪੀਲ ਹੈ, ਇਹਦੇ ਉੱਤੇ ਕੋਈ ਨਾ ਕੋਈ ਐਕਸ਼ਨ ਲਿੱਤਾ ਜਾਵੇ। ਇਸ ਤਰੀਕੇ ਦੇ ਨਾਲ ਆਨਲਾਈਨ ਜਿਹੜਾ ਸੇਲ ਹੋ ਰਿਹਾ, ਇਹ ਗਲਤ ਹੈ। ਇਸ ਤਰੀਕੇ ਨਾਲ ਬੇਅਦਬੀਆਂ ਵੱਧ ਸਕਦੀਆਂ ਨੇ, ਘਟਣਗੀਆਂ ਨਹੀਂ, ਵਧਣਗੀਆਂ ਹੀ, ਕਿਉਂਕਿ ਇਹਦਾ ਕੋਈ ਰਿਕਾਰਡ ਤਾਂ ਹੈ ਨਹੀਂ, ਕੌਣ ਮੰਗਵਾ ਰਿਹਾ, ਕੌਣ ਨਹੀਂ। ਸਾਡੇ ਕੋਲ ਕੀ ਰਿਕਾਰਡ ਹੈ, ਕਿਹਨੇ ਮੰਗਵਾਇਆ, ਕਿਹਨੇ ਨਹੀਂ ਮੰਗਵਾਇਆ। ਤੇ ਦੂਸਰੀ ਗੱਲ, ਜਿਹੜੀ ਮੈਂ ਪਿਛਲੀ ਵੀਡੀਓ ਬਣਾਈ ਸੀ ਨਾ, ਉਹਦੇ ਵਿੱਚ ਇੱਕ ਦੋ ਕਮੈਂਟ ਆਏ ਸੀ ਜਿਨ੍ਹਾਂ ਨੇ ਮੈਨੂੰ ਸੋਚਣ ਲਈ ਮਜਬੂਰ ਕੀਤਾ ਕਿ ਇਸ ਤਰੀਕੇ ਦੇ ਨਾਲ ਤਾਂ ਕੋਈ ਵੀ ਗੁਟਕਾ ਸਾਹਿਬ ਛਾਪ ਸਕਦਾ ਹੈ ਔਰ ਉਹ ਗੁਟਕਾ ਸਾਹਿਬ ਦੇ ਵਿੱਚ ਕੁਝ ਵੀ ਲਿਖ ਸਕਦੇ ਹਨ। ਗੁਰਬਾਣੀ ਨੂੰ ਬਦਲਿਆ ਵੀ ਜਾ ਸਕਦਾ ਹੈ, ਗੁਰਬਾਣੀ ਦੇ ਅਰਥਾਂ ਨੂੰ ਵੀ ਬਦਲਿਆ ਜਾ ਸਕਦਾ ਹੈ।
ਕੋਈ ਮਤਲਬ ਰੋਕ ਟੋਕ ਹੈ ਜਾਂ ਨਹੀਂ? ਆਪਣੇ ਕੋਲ ਕੋਈ ਰਿਕਾਰਡ ਹੈ ਜਾਂ ਨਹੀਂ? ਇਸ ਤਰੀਕੇ ਦੇ ਨਾਲ ਤਾਂ ਕੁਝ ਵੀ ਸੰਗਤ ਤੱਕ ਪਹੁੰਚਾਇਆ ਜਾ ਸਕਦਾ ਹੈ। ਤਾਂ ਮੈਨੂੰ ਇਹ ਲੱਗਦਾ ਕਿ ਇਹ ਤਰੀਕਾ ਬਹੁਤ ਜ਼ਿਆਦਾ ਗਲਤ ਹੈ। ਇੱਕ ਵੈਬਸਾਈਟ ਹੋਵੇ, ਮੈਂ ਇਹ ਨਹੀਂ ਕਹਿੰਦਾ ਕਿ ਨਾ ਪਹੁੰਚ ਹੋਵੇ, ਆਨਲਾਈਨ ਪਹੁੰਚ ਹੋਵੇ, ਲੇਕਿਨ ਕੋਈ ਤਰੀਕਾ ਹੋਵੇ, ਕੋਈ ਵੈਬਸਾਈਟ ਹੋਵੇ, ਸ਼੍ਰੋਮਣੀ ਕਮੇਟੀ ਦੇ ਅੰਡਰ ਹੋਵੇ ਜਾਂ ਕਿਸੇ ਵੀ ਤਰੀਕੇ ਦੇ ਨਾਲ ਹੋਵੇ, ਜਿਹਦੇ ਵਿੱਚ ਸਾਰੀ ਜ਼ਿੰਮੇਵਾਰੀ ਹੋਵੇ, ਸਾਰੇ ਰਿਕਾਰਡ ਹੋਵੇ ਬਕਾਇਦਾ। ਕੁਝ ਲੋਕਾਂ ਨੇ ਤਾਂ ਇਹ ਵੀ ਕਿਹਾ ਕਿ ਆਧਾਰ ਕਾਰਡ ਹੋਣ, ਇੱਕ ਵਧੀਆ ਪ੍ਰੋਸੀਜਰ ਹੋਵੇ ਜਿਹਦੇ ਜ਼ਰੀਏ ਜਿਨ੍ਹਾਂ ਨੇ ਵੀ ਪੋਥੀ ਸਾਹਿਬ ਮੰਗਵਾਣੀ ਹੈ ਉਹ ਮੰਗਵਾ ਸਕਣ। ਸੋ ਮੇਰੇ ਹਿਸਾਬ ਨਾਲ ਆਹ ਤਰੀਕਾ ਤਾਂ ਬਹੁਤ ਜ਼ਿਆਦਾ ਗਲਤ ਹੈ। ਤੁਸੀਂ ਇਹਦੇ ਬਾਰੇ ਕੀ ਵਿਚਾਰ ਰੱਖਦੇ ਹੋ? ਕਮੈਂਟ ਕਰਕੇ ਆਪਣੇ ਵਿਚਾਰ ਜ਼ਰੂਰ ਸਾਂਝੇ ਕਰਨੇ, ਵੀਡੀਓ ਨੂੰ ਸ਼ੇਅਰ ਕਰ ਦਿਓ, ਸਾਰੇ ਜਥੇਬੰਦੀਆਂ ਨਾਲ ਟੈਗ ਕਰਿਓ ਤਾਂ ਕਿ ਉਹਨਾਂ ਨੂੰ ਪਤਾ ਲੱਗੇ ਚੱਲ ਕੀ ਰਿਹਾ ਹੈ। ਤੇ ਜਿਹੜੀ ਮੇਰੀ ਦੂਸਰੀ ਵੀਡੀਓ ਜਿਹੜੇ ਤੁਸੀਂ ਅਜੇ ਤੱਕ ਨਹੀਂ ਦੇਖੀ, ਉਹ ਜ਼ਰੂਰ ਜਾ ਕੇ ਦੇਖੋ। ਉਹਦੇ ਵਿੱਚ ਮੈਂ ਵਿਸਥਾਰ ਨਾਲ ਸਾਰਾ ਕੁਝ ਦੱਸਿਆ ਕਿਹੜੀ ਵੈਬਸਾਈਟ ਤੇ ਕਿਵੇਂ ਕਿਵੇਂ ਗੁਰੂ ਗ੍ਰੰਥ ਸਾਹਿਬ ਜੀ ਦੀਆਂ ਸੈਂਚੀਆਂ ਸੇਲ ਕੀਤੀਆਂ ਜਾ ਰਹੀਆਂ ਨੇ, 15,000 ਰੁਪਏ ਦੀ ਸੈਂਚੀ ਤੇ 10,000 ਰੁਪਏ ਡਿਲੀਵਰੀ ਚਾਰਜ। ਮੈਂ ਹੈਰਾਨ ਹੋ ਰਿਹਾ, ਇੰਨਾ ਕੁਝ ਹੋ ਰਿਹਾ ਤੇ ਅਸੀਂ ਸਾਰੇ ਚੁੱਪ ਕਰਕੇ ਬੈਠੇ ਹਾਂ। ਮੇਰੇ ਹੱਥ ਜੋੜ ਕੇ ਬੇਨਤੀ ਹੈ, ਚੁੱਪ ਕਰਕੇ ਨਾ ਬੈਠੋ, ਆਪਣੀ ਆਵਾਜ਼ ਬੁਲੰਦ ਕਰੋ। ਜੇ ਨਹੀਂ ਕਰ ਸਕਦੇ ਤਾਂ ਆਹ ਵੀਡੀਓ ਹੀ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਕਿ ਪਹੁੰਚ ਸਕੇ ਜਾਣਕਾਰੀ ਕਿ ਆਹ ਕੁਝ ਹੋ ਰਿਹਾ ਹੈ ਤੇ ਇਹਨੂੰ ਰੋਕਿਆ ਜਾ ਸਕੇ। ਇੰਨੀ ਕੁ ਬੇਨਤੀ ਪ੍ਰਵਾਨ ਕਰਨੀ। ਪੇਸ਼ਕਾਰੀ ਕਰਦਿਆਂ ਮੇਰੇ ਤੋਂ ਕੋਈ ਗੱਲ ਗਲਤ ਗਈ ਹੋਵੇ, ਉਹਦੇ ਲਈ ਹੱਥ ਜੋੜ ਕੇ ਮਾਫੀ ਮੰਗਦਾ। ਮੇਰੀ ਗਲਤੀ ਮੇਰੇ ਧਿਆਨ 'ਚ ਜ਼ਰੂਰ ਲਿਆਇਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।